ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਪਾਰਟ ਥ੍ਰੀ ਲੈ ਕੇ ਹਾਜ਼ਰ ਹੋਏ ਆ ਉਸਤਾਦ ਬਿੰਦਰ ਗਿੱਲ ਜੀ ਦੇ ਕਬੂਤਰਾਂ ਦਾ, ਕਿਉਂਕਿ ਪਾਰਟ ਟੂ ਦੇ ਵਿੱਚ ਕਬੂਤਰ ਜ਼ਿਆਦਾ ਹੀ ਫਿਰ ਵੀਡੀਓ ਲੰਬੀ ਹੋ ਜਾਂਦੀ ਆ, ਤੇ ਪਾਰਟ ਥ੍ਰੀ ਦੇ ਵਿੱਚ ਆਪਾਂ ਤੁਹਾਨੂੰ ਕਬੂਤਰ ਦਿਖਾਉਣ ਜਾ ਰਹੇ ਹਾਂ। ਕੁਝ ਵੱਡੀਆਂ ਜੋੜੀਆਂ ਉਸਤਾਦ ਜੀ ਨੇ ਤਹਿਖਾਨੇ ਦੇ ਵਿੱਚ ਜਿਹੜੀਆਂ ਰੱਖੀਆਂ ਹੋਈਆਂ ਨੇ, ਜਿੱਥੇ ਉਸਤਾਦ ਜੀ ਹੁਣੀ ਖੁਦ ਹੀ ਆਉਂਦੇ ਆ ਹਮੇਸ਼ਾ ਤੇ ਦਿਖਾਉਂਦੇ ਵੀ ਨਹੀਂ ਸੀਗੇ ਉਸਤਾਦ ਹੁਣੀ ਕਿਸੇ ਨੂੰ, ਤੇ ਅੱਜ ਆਪਾਂ ਤੁਹਾਨੂੰ ਸ਼ੌਂਕ ਕਰਾ ਰਹੇ ਹਾਂ ਇਸ ਇਹਨਾਂ ਜੋੜੀਆਂ ਦਾ। ਇਹਦੇ ਵਿੱਚ ਸਿਰਫ ਉਹ ਜਿਹੜੇ ਆ ਨਾ ਕਹਿੰਦੇ ਹੁੰਦੇ ਆ ਵੀ ਕਰੀਮ ਚੁਣਿੰਦਾ ਜੋੜੇ ਜਿਹੜੇ ਵੀ ਦਿਲ ਨੂੰ ਲੱਗੇ ਹੋਏ, ਕਿਸੇ ਨੂੰ ਦੇ ਹੀ ਨਹੀਂ ਸਕਦੇ, ਕਿਉਂਕਿ ਜਦੋਂ ਸੱਜਣ ਆਉਂਦੇ ਆ ਤੇ ਬਈ ਕਈ ਵਾਰ ਜਿਹੜੇ ਹੈਗੇ ਆ ਮੰਗਣ ਲੱਗ ਜਾਂਦੇ ਆ, ਤੇ ਉਹ ਜੋੜੇ ਜਿਹੜੇ ਇੱਧਰ ਹੀ ਪਏ ਨੇ। ਐ ਲਓ ਜੀ ਦੇਖੋ, ਇਹ ਕਿਹੜਿਆਂ ਵਿੱਚੋਂ ਉਸਤਾਦ ਜੀ ਨਾਲੋਂ ਨਾਲ ਦੱਸੋ ਜੀ।
ਇਹ ਆਪਣੇ ਮੌਜਾਂ ਚ ਇਹਦਾ
ਮੌਜਾਂ ਚੋਂ ਆ। ਖੱਟੀਆਂ ਦੀ ਕਬੂਤਰੀ ਆ।
ਖੱਟੀਆਂ ਦਾ ਕਬੂਤਰ ਆ, ਇਹ ਹੈਗਾ ਨਾਲ ਤੋਤੇ ਦੀ ਮਿੱਸ ਆ।
ਅੱਛਾ ਜੀ,
ਤਾਂ ਕਬੂਤਰੀ ਪਿਓਰ ਮੌਜੀ ਆ।
ਕਬੂਤਰੀ ਪਿਓਰ ਮੌਜੀ ਆ ਜੀ।
ਹਾਂ
ਤੇ ਬੱਚਾ ਇਹਨਾਂ ਨੇ ਕੱਢਿਆ ਹੋਇਆ ਜੀ, ਦੇਖੋ ਉਸਤਾਦ ਜੀ ਇਹਨਾਂ ਦਿਨਾਂ 'ਚ ਪਲ ਜਾਂਦੇ ਆ।
ਹਾਂ ਹੁਣ ਤੁਹਾਨੂੰ ਦੱਸਿਆ ਆਂਡੇ ਤੇ ਪਾਲੀ ਜਾਣੇ ਨੇ, ਹੁਣ ਤੱਕ ਹੀ ਰਹਿ ਗਿਆ।
ਹਾਂ, ਇਹ ਤਾਂ ਵੱਡੇ ਹੋ ਗਏ ਬੱਚੇ ਹਨ।
ਹਾਂ, ਇਹ ਤਾਂ ਹੋ ਗਿਆ।
ਇਹ ਲਓ ਜੀ, ਤੇ ਲਾਲ ਚੀਨੇ ਕਿਹੜਿਆਂ ਚੋਂ ਆ ਜੀ?
ਇਹ ਲਾਲ ਚੀਨੀ ਭੂਰੀਆਂ ਚੋਂ, ਸੁੱਖਣੇ ਚੋਂ।
ਅੱਛਾ ਜੀ,
ਹਾਂ, ਤੇ ਕਬੂਤਰ ਆ ਜਾਣਾ ਚਲਾਇਆ ਹੋਇਆ।
ਠੀਕ ਆ ਠੀਕ ਆ ਜੀ।
ਹੂੰ
ਖੱਟੀਆਂ ਦਾ ਕਬੂਤਰ ਰਾਜਨ ਵਾਲਿਆਂ ਚੋਂ ਆ ਬਾਈ ਜੀ, ਤੇ ਲਾਲ ਚੀਨੀ ਭੂਰੀ ਉਸਤਾਦ ਸੁੱਖੇ ਹਜ਼ਰਗ ਵਾਲੇ ਕਬੂਤਰਾਂ ਦੇ ਵਿੱਚੋਂ ਆ ਜਿਹੜੀ ਉਹ ਆ ਜੀ।
ਹਾਂ
ਇਹ ਦੇਖੋ ਕਬੂਤਰ, ਇਹਨਾਂ ਦੇ ਇੱਕ ਖਾਸ ਚੀਜ਼ ਦੇਖਣ ਨੂੰ ਮਿਲੀ ਆ ਜੀ ਮੈਨੂੰ, ਹੋਰ ਕਿਸੇ ਬੱਚਿਆਂ ਦੇ ਇਹਨਾਂ ਦੇ ਲੂਈ ਕਿੰਨੀ ਆ, ਜਿੱਦਾਂ ਗੋਲਿਆਂ ਦੇ ਹੁੰਦੀ ਆ।
ਹੂੰ ਹਾਂ,
ਹੈ ਜੀ, ਆਹ ਦੇਖੋ ਬਾਈ ਜੀ, ਇਹ ਤੁਸੀਂ ਵੀ ਬਹੁਤ ਘੱਟ ਤੁਹਾਨੂੰ ਵੀ ਦੇਖਣ ਨੂੰ ਮਿਲੀ ਹੋਏਗੀ, ਇਹਨਾਂ ਦੇ ਜਿਵੇਂ ਗੋਲਿਆਂ ਦੇ ਨਹੀਂ ਸਿਰ ਤੇ ਲੂਈ ਹੁੰਦੀ ਉਵੇਂ ਆ।
ਬਹੁਤ ਬਹੁਤ ਜ਼ਿਆਦਾ ਲੂਈ ਹੁੰਦੀ ਆ। ਹਾਂ
ਇਹ ਦੇਖੋ ਕੰਡੇ ਜਿਵੇਂ ਬਣੇ ਹੁੰਦੇ ਆ। ਇਹ ਵੀ ਨਸਲ ਦਾ ਹੀ ਫਰਕ ਆ ਜੀ, ਇਹ ਵੀ ਨਸਲ ਦਾ ਹੀ ਫਰਕ ਆ ਬਾਈ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਜੀ।
ਬਿਲਕੁਲ। ਹਾਂ, ਇਹ ਵੀ ਰਾਜਨ ਵਾਲਿਆਂ ਚੋਂ ਹੀ ਆ ਕਬੂਤਰ।
ਆ ਲਓ ਵੀ ਮਿੱਤਰੋ, ਆ ਵੀ ਕਰੋ ਸ਼ੌਂਕ, ਬੱਚੇ ਇਹ ਜੋੜੇ ਨੇ ਵੀ ਕੱਢੇ ਹੋਏ ਆ, ਤੇ ਇਹ ਵੀ ਰਾਜਨ ਵਾਲਿਆਂ ਦਾ ਜੋੜ ਆ ਜੀ।
ਹੂੰ ਜੋੜੇ ਹੀ। ਹੂੰ। ਇਹ ਵੱਡਾ ਕਬੂਤਰ ਹੀ ਆ।
ਠੀਕ ਆ ਠੀਕ ਆ ਜੀ, ਬਹੁਤ ਵਧੀਆ ਜੀ। ਉਸਤਾਦ ਜੀ ਇੰਨੇ ਕਬੂਤਰਾਂ ਨੂੰ ਤੇ ਦਾਣਾ ਪਾਣਾ ਵੀ ਬੜਾ ਔਖਾ ਹੁੰਦਾ ਕੱਲੀ ਕੱਲੀ ਥਾਂ ਤੇ, ਹਨਾ।
ਔਖਾ ਹੁੰਦਾ ਉਹ ਕੰਮ ਲੱਗੇ ਰਹਿੰਦੇ ਸਮਾਂ।
ਐ ਲਓ ਜੀ, ਆ ਉਸਤਾਦ ਬਿੰਦਰ ਪੁੱਲੇ ਵਾਲਾ ਜੀ ਜੋੜੀ ਹੈ ਜੀ।
ਬਿੰਦਰ ਬੁੱਲੇ ਵਾਲੇ। ਹਾਂ, ਤੇ ਕਬੂਤਰ ਨਹੀਂ, ਕਬੂਤਰ ਰਾਜਨ ਵਾਲਾ ਚਾਹੀਏ ਆਪਾਂ ਪਾੜ ਕੇ ਲਾਏ ਹੋਏ ਨੇ, ਇੱਕ ਜਾਣੀ ਕਿ ਦੂਜਾ ਇੱਕ ਦੂਜਾ।
ਕਬੂਤਰੀ ਕਿਹੜੀ ਹੈ ਇਹਨਾਂ ਚੋਂ?
ਕਬੂਤਰੀ ਆ ਭੂਰੀ ਰੱਤੀ ਆ।
ਆ ਰੱਤੀ ਕਬੂਤਰੀ ਆ। ਹੈ ਲਾਲ ਚੀਨਾ ਰਾਜਨ ਵਾਲਿਆਂ ਦੇ ਵਿੱਚੋਂ, ਸਹੀ ਆ।
ਹਾਂ, ਕਬੂਤਰ ਲਾਲ ਚੀਨਾ ਰਾਜਨ ਵਾਲਿਆਂ ਦਾ ਹੀ ਆ ਵੀ। ਹੂੰ
ਇਹ ਜਾਂਦੇ ਨਹੀਂ ਹਨਾ ਬਿੰਦਰ ਵਾਲੇ ਆ ਜਿਹੜੇ।
ਨਾ ਨਾ।
ਆਹ ਲਓ ਜੀ, ਆ ਦੋ ਬੱਚੇ ਕੱਢੇ ਨੇ, ਇੱਕ ਰੱਤਾ ਹੀ ਕੱਢਿਆ ਤੇ ਇੱਕ ਉਹੋ ਜਿਹਾ ਲਾਲ ਚੀਨਾ ਹੀ ਕੱਢਿਆ ਆ।
ਹਾਂ,
ਬਹੁਤ ਵਧੀਆ ਜੀ। ਐ ਲਓ ਵੀ ਮਿੱਤਰੋ, ਥੱਲੇ ਵੀ ਜੋੜੇ ਹੀ ਨੇ।
ਇਹ ਕਿਹੜਿਆਂ ਚੋਂ ਜੀ?
ਇਹ ਤਾਂ ਕਬੂਤਰ ਤਾਂ ਭੁੱਟੋ ਬਾਈ ਵਾਲਿਆਂ ਚੋਂ ਆ ਤੇ ਕਬੂਤਰੀ ਆਪਣੀ ਮੌਜਾਂ ਦੀ ਆ।
ਠੀਕ ਹੈ ਜੀ,
ਆਪਣੇ ਬਲੱਡ ਲਾਈਨ ਦੂਰੋਂ ਕਰਕੇ ਲਾਏ ਹੋਏ ਨੇ
ਠੀਕ ਹੈ ਜੀ।
ਉਡਾਉਣ ਲਈ।
ਉਸਤਾਦ ਜੀ, ਇੱਕ ਇਹ ਵੀ ਨੌਲੇਜ ਨਾਲ ਦੇ ਦਿਓ ਵੀ ਕਬੂਤਰ ਜਿਹੜੇ ਪਿਓਰ ਜਦੋਂ ਹੁੰਦੇ ਜਾਂਦੇ ਆ ਆਪਸ ਵਿੱਚ, ਕਹਿੰਦੇ ਵੀ ਉਹਨਾਂ ਦਾ ਰਿਜ਼ਲਟ ਮਾੜਾ ਹੁੰਦਾ ਜਾਂਦਾ, ਹਨਾ?
ਉਹ ਮਾੜਾ ਹੋਣਾ ਹੀ ਹੋਣਾ, ਜਿੰਨਾ ਬਲੱਡ ਨੇੜੇ ਹੋਊਗਾ ਉਹ ਸਹੀ ਨਹੀਂਗਾ। ਉਹ ਤਾਂ ਆਪਾਂ ਰੱਖਣ ਦੀ ਖਾਤਰ ਇੱਕ ਆ ਵੀ ਆਪਾਂ ਖੂਨ ਵਧਾਉਣਾ ਜੇ।
ਠੀਕ ਆ। ਤੇ ਮਤਲਬ ਕਹਿਣ ਦਾ ਰਿਜ਼ਲਟ ਜਿਹੜਾ ਹੈਗਾ, ਜੇਕਰ ਉਡਾਉਣੇ ਆ ਤੇ ਵਿੱਚ ਮਿਸ ਪਾਉਣੇ ਪੈਣੀ ਆ ਕਬੂਤਰਾਂ ਦੇ ਵਿੱਚ।
ਹਾਂ ਬਿਲਕੁਲ।
ਜਿਹੜੀ ਬਾਈ ਜੀ ਕਈ ਵਾਰ ਭਰਾ ਕਹਿ ਦਿੰਦੇ ਨੇ ਕਿ ਚੇਂਜ ਨਹੀਂ, ਚੇਂਜਿੰਗ ਨਹੀਂ ਕਰਨੀ, ਚੇਂਜਿੰਗ ਕਰਨੀ ਬਹੁਤ ਜ਼ਰੂਰੀ ਆ।
ਤਾਂ ਜੇ ਆਪਾਂ ਨਾ ਬਦਲਾਂਗੇ ਬਲੱਡ ਆਪਣੇ ਜਾਂ ਬਹਿਣ ਲੱਗ ਜਾਣਗੇ ਜਾਂ ਭੱਜਣ ਲੱਗ ਜਾਣਗੇ।
ਸਹੀ ਹੈ, ਸਹੀ ਹੈ ਜੀ।
ਇਹ ਹੈਗਾ ਜਗਮੀਤੇ ਨਿਹੰਗ ਵਾਲਿਆਂ ਚ।
ਜਗਮੀਤੇ ਨਿੰਗ ਵਾਲਿਆਂ ਦੇ ਵਿੱਚ।
ਹੂੰ।
ਸਹੀ ਹੈ ਜੀ।
ਤੇ ਕਬੂਤਰੀ ਆਪਣੀ ਰਾਜਨ ਵਾਲਾ ਚ ਲਾਈ ਹੋਈ ਆ।
ਐ ਲਓ ਬਾਈ ਜੀ, ਬੱਚੇ ਇਹਨਾਂ ਨੇ ਵੀ ਕੱਢੇ ਹੋਏ ਆ। ਕਰੋ ਸ਼ੌਂਕ ਮੇਰੇ ਵੀਰ ਇਹਨਾਂ ਕਬੂਤਰਾਂ ਦਾ, ਬਹੁਤ ਵਧੀਆ ਜੀ। ਇੱਕ ਜੋੜਾ ਇਹ ਹੈ ਜੀ,
ਹਾਂ
ਬੱਚੇ ਇਹਦੇ ਵੀ ਕੱਢੇ ਹੋਏ ਆ, ਹੈਂ, ਵੱਡੇ ਹੋ ਗਏ ਮੋਟੇ ਚੰਗੇ।
ਹਾਂ ਹਾਂ ਉਹਦੀ ਕਾਲੀ ਚੀਨੀ ਆ, ਇਹ ਬਘਿਆੜਾਂ ਚੋਂ ਆ ਜਾਂਦੇ ਆ ਉਸਤਾਦ ਵਾਲੇ।
ਕਬੂਤਰੀ ਕਾਲੀ ਚੀਨੀ ਹੈ? ਅੱਛਾ, ਇਹ ਬਘਿਆੜ ਆ, ਕਾਲੇ ਚੀਨੀ।
ਕਬੂਤਰ ਵੀ ਉਹਨਾਂ ਚ ਹੀ ਆ ਗਿਆ ਵਿੱਚ ਲਾਲ ਚੀਨਾ ਦਾ।
ਕਬੂਤਰ ਲਾਲ ਚੀਨੀ ਆ।
ਹੂੰ।
ਸਹੀ ਹੈ ਜੀ। ਬਹੁਤ ਹੀ ਵਧੀਆ ਸ਼ਾਨਦਾਰ ਕਬੂਤਰ ਨੇ ਬਾਈ ਜੀ। ਤੇ ਬੱਚੇ ਵੀ ਦੇਖੋ ਪੂਰੇ ਨਿੱਗਰ ਭਲੇ ਨੇ ਇਹਨਾਂ ਦੇ ਬੱਚੇ। ਜਿਹੜਾ ਬੱਚਾ ਹੀ ਦਾਣਾ ਟੁੱਟ ਪਲਿਆ ਹੋਏ ਫਿਰ ਉੱਡਦਾ ਵੀ ਉਨਾ ਕੀ ਹੈ ਜੀ।
ਹਾਂ ਬਿਲਕੁਲ।
ਤੇ ਆਹ ਦੇਖੋ ਜੀ ਜੋੜ।
ਇਹ ਹੈਗਾ ਆਪਣਾ ਕਬੂਤਰ ਤੋਤਿਆਂ ਚੋਂ ਤੇ ਕਬੂਤਰੀ ਇਹ ਸੁੱਖੇ ਵਾਲਾ ਜੋੜਾ ਨੇ, ਕਬੂਤਰੀ ਸੱਪਾਂ ਚੋਂ ਆ ਕਾਲਖੀ।
ਅੱਛਾ ਜੀ, ਠੀਕ ਆ, ਠੀਕ, ਬਹੁਤ ਹੀ ਵਧੀਆ ਜੀ, ਸ਼ਾਨਦਾਰ ਜੋੜ ਆ। ਤੇ ਬੱਚੇ ਜਿਹੜੇ ਹੈਗੇ ਆ ਇਹਦੇ ਵੀ ਕੱਢੇ ਹੋਏ ਨੇ ਜੀ। ਲਾਲ ਚੀਨੇ ਬੱਚੇ ਲੱਗਦੇ ਆ ਨਾ?
ਇਹ ਬੱਚੇ ਹੋਰ ਤਰ੍ਹਾਂ ਆਏ ਨੇ ਕੱਕੇ ਭੂਰੇ ਜਿਹੇ ਹਨਾ, ਹੋ ਜਾਣੇ ਆ ਤਾਂ ਮਾੜਾ ਮੋਟਾ ਦਾਗ ਰਹੂਗਾ ਜੇ ਰਹੂਗਾ।
ਹਾਂ, ਹੋਰ ਹੀ ਤਰ੍ਹਾਂ ਦੇ ਆਏ। ਹਾਂ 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 ਹਾਂ, ਸਹੀ ਹੈ ਜੀ।
ਇਹਨੇ ਜੋੜੇ ਕਰਨਾ
ਤੇ ਇਸ ਸਾਲ ਉਸਤਾਦ ਜੀ ਫਿਰ ਦੂਸਰਾ ਵੀ ਛੱਡੋਗੇ
ਛੱਡਾਂਗੇ।
ਤੁਸੀਂ? ਜਿਵੇਂ ਬਾਹਰ ਚੱਲ ਜਾਣਾ ਹੈ ਤੇ ਫਿਰ ਉੱਥੋਂ ਆਉਣ ਦਾ ਟਾਈਮ ਨਾਲ ਆ ਜਾਓਗੇ ਵਾਪਸ?
ਨਹੀਂ, ਮੈਂ ਜਾਣੀ ਕਿ ਜੇ ਗਿਆ ਅਪ੍ਰੈਲ ਦੇ ਵਿੱਚ, ਆਪਣੇ ਮਾਰਚ ਦਾ ਪੱਚੀ ਮਹੀਨੇ ਕੁ ਲਈ ਜਾਊਂਗਾ, ਜੇ ਹੁਣ ਗਿਆ ਤਾਂ ਮਹੀਨੇ ਡੇਢ ਮਹੀਨੇ ਲਈ।
ਹਾਂਜੀ, ਠੀਕ ਹੈ ਜੀ,
ਹਾਂ, ਵੀਹ ਕੁ ਫਰਵਰੀ ਨੂੰ ਮੁੜ ਆਉਣਾ ਮੈਂ।
ਠੀਕ ਆ, ਠੀਕ ਆ ਜੀ।
ਫਿਰ ਸੱਤ ਅਪ੍ਰੈਲ ਦੀ ਪਿੰਡ ਬਾਜੀ ਆਪਣੀ ਤਾਂ ਖਾਈ।
ਆਹ ਕਾਲਾ ਬੱਚਾ ਆਂਡੇ ਚੇਂਜ ਕੀਤੇ ਦੇ ਆ ਕਿ ਜਾਂ ਇਹਨਾਂ ਦਾ ਹੀ ਆ?
ਇਹ ਤਾਂ ਨਹੀਂ, ਇਹ ਅੰਡੇ ਚੇਂਜ ਆ ਤਾਂ ਡੱਬਿਆਂ ਦਾ।
ਠੀਕ ਆ, ਡੱਬਿਆਂ ਦੇ ਆ ਦੋਨੇ ਹੈਂ।
ਹਾਂ, ਨਹੀਂ ਨਹੀਂ, ਦੂਜਾ ਦੂਜਾ ਉਹ ਪੂਲੇ ਵਾਲਾ ਚੋਂ ਆ।
ਅੱਛਾ,
ਹਾਂ, ਨੀਲਾ ਡੱਬਾ ਤੈਨੂੰ ਉਹਨਾਂ ਦਾ ਤਾਂ।
ਕਾਲਾ ਜਿਹਾ ਕੱਢਿਆ ਹੋਰੀ ਤਰ੍ਹਾਂ ਦਾ ਹੈ ਨਾ ਜੀ।
ਹੂੰ, ਉਹ ਛੋਟਾ ਚੋਕ ਟੁੱਟ ਜਾ ਰਹਿੰਦਾ ਸੀ ਉੱਤੇ, ਮੈਂ ਚੱਕ ਕੇ ਲਿਆ ਕੇ ਥੱਲੇ ਰੱਖਦਾ।
ਅੱਛਾ, ਇੱਥੇ ਪਲ ਗਿਆ।
ਮੈਂ ਕਿਹਾ ਮਰ ਲੂਗਾ ਇੱਥੇ ਪਲ ਜੂਗਾ।
ਆ ਲਓ ਵੀ ਮਿੱਤਰੋ, ਕਰੋ ਵੀ ਸ਼ੌਂਕ। ਇਹਦੇ ਵਿੱਚ ਦੋ ਤਿੰਨ ਜੋੜੀ ਛੱਡੇ ਹੋਏ ਨੇ ਉਸਤਾਦ ਜੀ ਹੁਣਾਂ ਨੇ। ਆ ਲਾਲ ਚੀਨੇ ਬੜੇ ਸੁਨੱਖੇ ਜੀ ਆ, ਕਿਹੜਿਆਂ ਚੋਂ ਜੀ?
ਇਹ ਹੈਗੇ ਆ ਉਸਤਾਦ ਵਾਲਿਆਂ ਚੋਂ ਹੀ ਆ।
ਠੀਕ ਆ ਠੀਕ ਆ। ਤੇ ਕਬੂਤਰੀ ਆ ਜਿਹੜੀ ਖੱਟੀਆਂ ਦੀ, ਰਾਜਨ ਵਾਲਿਆਂ ਚੋਂ?
ਉਹ ਚਿੱਟੀਆਂ ਦੀ ਆ ਇਹ ਬਾਈ ਭੁੱਟੋ ਕੋਲ ਆਈ ਹੋਈ ਆ।
ਚਿੱਟੀਆਂ ਦੀ? ਅੱਛਾ ਅੱਛਾ ਅੱਛਾ, ਚੰਗੀ ਆ ਕਬੂਤਰੀ। ਠੀਕ।
ਕਬੂਤਰ ਕਾਲਾ ਚੀਨਾ ਕਾਕੇ ਵਾਲਿਆਂ ਚੋਂ
ਦੇਖੋ ਬਾਈ ਕਬੂਤਰੀ, ਅੱਖਾਂ ਹੀ ਬਹੁਤ ਚੰਗੀਆਂ ਕਬੂਤਰੀ ਦੀਆਂ। ਪੂਰਾ ਵਧੀਆ ਸ਼ੌਂਕ ਕੀਤਾ ਹੋਇਆ ਜੀ। ਹੁਣ ਤੁਹਾਨੂੰ ਦਿਖਾਉਂਦੇ ਆ ਉਸਤਾਦ ਜੀ ਦੇ ਉੱਪਰ ਉੱਡਣ ਵਾਲੇ ਪੱਠੇ ਬੱਚੇ ਤੇ ਨਾਲ ਦੂਸਰ ਦੀ ਖੜਾਰ ਦੀ ਗੱਲ ਕਰਦੇ ਆ ਜੀ। ਇਹ ਹੈ ਜੀ ਉੱਪਰ ਵਾਲੇ ਖੁੱਡੇ, ਜਿਨ੍ਹਾਂ ਦੇ ਵਿੱਚ ਕਬੂਤਰ ਉਡਾਏ ਜਾਂਦੇ ਨੇ ਜੀ, ਤੇ ਛਤਰੀਆਂ ਜਿਹੜੀਆਂ ਰੰਗ ਬਰੰਗੀਆਂ ਲੱਗੀਆਂ ਹੋਈਆਂ ਨੇ। ਜਿਵੇਂ ਕਿ ਤੁਹਾਨੂੰ ਕਿਹਾ ਹੈ ਕਿ ਆਪਾਂ ਉਸਤਾਦ ਜੀ ਦੇ ਕਬੂਤਰਾਂ ਦਾ ਸ਼ੌਂਕ ਤੁਹਾਨੂੰ ਕਰਾਵਾਂਗੇ, ਤੇ ਅੱਜ ਸਮਾਂ ਸੀ ਤੇ ਆਪਾਂ ਪਹੁੰਚੇ ਹੋਏ ਹਾਂ ਗਿੱਲ ਪਿੰਡ ਲੁਧਿਆਣਾ, ਤੇ ਤੁਸੀਂ ਕਰ ਰਹੇ ਹੋ ਉਸਤਾਦ ਬਿੰਦਰ ਗਿੱਲ ਜੀ ਦੇ ਕਬੂਤਰਾਂ ਦਾ ਸ਼ੌਂਕ। ਇਹ ਦੇਖੋ ਜੀ, ਥੱਲੇ ਵੀ ਖਾਨੇ ਬਣਾਏ ਹੋਏ ਨੇ ਜੋੜਿਆਂ ਵਾਸਤੇ ਤਿੰਨ ਚਾਰ, ਕੱਲਾ ਕੱਲਾ ਜੋੜਾ ਜਿਹੜਾ ਇਹਨਾਂ ਵਿੱਚ ਵੀ ਛੱਡਿਆ ਹੋਇਆ ਜੀ। ਤੇ ਇਹ ਦੇਖੋ ਜੀ, ਪਿੰਜਰੇ ਧੁੱਪ ਲਗਾਉਣ ਲਈ ਬਹੁਤ ਵਧੀਆ ਬਣਾਏ ਹੋਏ ਨੇ। ਤੇ ਇਹ ਨੇ, ਇਹ ਸਾਰੇ ਇਸ ਸਾਲ ਵਾਲੇ ਹੀ ਹੈ ਜੀ ਜਿੰਨੇ ਵੀ ਆ ਉਸਤਾਦ ਜੀ।
ਐਤਕੀ ਸਾਰੇ।
ਇਹ ਚ ਅਜੇ ਨਰ ਮਦੀਨਾ ਚੁਗਣ ਵਾਲੇ ਆ ਲੱਗਦਾ ਹਨਾ।
ਹਾਂ ਹਾਂ
ਇਹ ਲਓ ਜੀ, ਕਰੋ ਸ਼ੌਂਕ ਬਈ ਮਿੱਤਰੋ। ਉਸਤਾਦ ਜੀ, ਹੁਣ ਦੁਸਰ ਦਾ ਸਾਂਭਣ ਦਾ ਹਿਸਾਬ ਦੱਸ ਦਿਓ ਮਾੜਾ ਜਿਹਾ ਵੀ ਜਦੋਂ ਆਪਾਂ ਦੁਸਰ ਸਾਂਭਣੀ ਹੁੰਦੀ ਆ, ਜਦੋਂ ਅਸੀਂ ਸ਼ਾਮ ਨੂੰ ਕਬੂਤਰ ਫੜ ਲਿਆ, ਸਭ ਤੋਂ ਪਹਿਲਾਂ ਕੀ ਕਰਨਾ ਚਾਹੀਦਾ ਸ਼ਾਮ ਨੂੰ?
ਹਾਂ ਹਾਂ ਸਭ ਤੋਂ ਪਹਿਲਾਂ ਉਹਦਾ ਮੂੰਹ ਸਾਫ਼ ਕਰਨਾ ਚਾਹੀਦਾ।
ਮੂੰਹ ਸਾਫ਼ ਕਰਨਾ
ਮੂੰਹ ਸਾਫ਼ ਕਰੋ ਤੇ ਉਦੋਂ ਥੋੜ੍ਹਾ ਜਿਹਾ ਗੁੜ ਆਪਣੇ ਬਣਿਆ ਹੋਇਆ ਨਹੀਂ ਹੈਗਾ ਤਾਂ ਆਪਣਾ ਸ਼ਹਿਦ ਨਹੀਂ ਹੁੰਦਾ, ਉਹ ਦੇ ਦਿਓ ਬੇਸ਼ੱਕ ਦੀ, ਸਿੱਧਾ ਹੀ ਡਾਇਰੈਕਟ।
ਬਣਿਆ ਹੋਇਆ, ਹਾਂਜੀ, ਪਾਣੀ 'ਚ ਮਿਕਸ ਕਰਕੇ ਸਿੱਧਾ ਹੀ।
ਹਾਂ, ਬਸ ਜਿਵੇਂ ਅੰਦਾਜ਼ੇ ਮੁਤਾਬਕ ਪੰਜ ਸੱਤ ਬੂੰਦਾਂ ਚੱਲ ਜਾਣ।
ਕਿੰਨਾ ਕੁ ਦੇਣਾ ਜੀ? ਠੀਕ ਹੈ ਜੀ,
ਹਾਂ, ਉਹ ਤੇ ਪਾਣੀ 'ਚ ਦੇਵਾਂਗੇ ਜੇ ਆਪਾਂ ਤਾਂ ਕੋਸੇ ਕੋਸੇ ਪਾਣੀ 'ਚ ਦੇਣਾ ਚਾਹੀਦਾ ਫਿਰ, ਜੇ ਠੰਡੇ 'ਚ ਦੇਵਾਂਗੇ ਤਸੀਰ ਠਰ ਜੂ ਉਹਦੀ।
ਸਹੀ ਹੈ ਜੀ। ਅੱਛਾ, ਤਸੀਰ ਠੰਡੀ ਹੋ ਜਾਂਦੀ ਹੈ ਠੰਡੇ ਪਾਣੀ 'ਚ ਦੇਣ ਨਾਲ।
ਹਾਂ, ਜੇ ਸਿੱਧਾ ਦੇਵਾਂਗੇ ਫਿਰ ਗਰਮ ਹੋ ਜਾਊ।
ਲਓ ਬਾਈ ਜੀ, ਇਹ ਵੀ ਚੀਜ਼ ਬੜੀ ਵੱਡੀ ਗੱਲ ਆ ਜਿਹੜੀ ਉਸਤਾਦ ਜੀ ਉਹਨਾਂ ਨੇ ਦੱਸਿਆ, ਜੇਕਰ ਠੰਡੇ ਪਾਣੀ ਦੇ ਵਿੱਚ ਸ਼ਹਿਦ ਦਈਏ ਤੇ ਉਹਦੀ ਤਸੀਰ ਵੀ ਜਿਹੜੀ ਉਹ ਬਦਲ ਜਾਂਦੀ ਆ। ਜਾਂ ਤੇ ਕੋਸੇ ਪਾਣੀ 'ਚ ਦਓ ਤੇ ਜਾਂ ਫਿਰ ਡਾਇਰੈਕਟ ਦਓ, ਨਹੀਂ ਤਾਂ ਫਿਰ ਬਣਿਆ ਹੋਇਆ ਗੁੜ ਡਾਇਰੈਕਟ ਵਧੀਆ, ਸਾਰਿਆਂ ਨਾਲੋਂ ਵਧੀਆ ਭਾਈ, ਡਾਇਰੈਕਟ ਦੇਣਾ ਜ਼ਰੂਰੀ ਆ।
ਡਾਇਰੈਕਟ ਸਾਰਿਆਂ ਨਾਲੋਂ ਵਧੀਆ ਦਓ, ਸਾਰਿਆਂ ਨਾਲੋਂ।
ਸਹੀ ਹੈ ਜੀ।
ਤੇ ਫਿਰ ਉਸਤਾਦ ਜੀ ਉਹਨੂੰ ਕਿੰਨੀ ਦੇਰ ਬਾਅਦ ਜਿਹੜਾ ਹੈਗਾ ਆ ਉਹਨੂੰ ਕੋਈ ਸੇਕਾ ਸੂਕਾ ਵੀ ਲਾਉਣਾ ਹੈਗਾ?
ਨਹੀਂ, ਫਿਰ ਉਹਨੂੰ ਪਾਣੀ ਦਿਓ, ਪਾਣੀ ਖਿੱਚੇ ਤੇ ਘੰਟੇ ਡੇਢ ਘੰਟੇ ਬਾਅਦ ਫਿਰ ਉਹਨੂੰ ਸੇਕਾ ਲਾਉਣਾ, ਖੁਰਾਕ ਦੇਣੀ ਆਪਾਂ।
ਹਾਂਜੀ। ਖੁਰਾਕ ਕਿੰਨੀ ਕੁ ਦੇਣੀ ਚਾਹੀਦੀ ਹੈ ਜੀ ਫਿਰ?
ਹੁਣ ਦੇਖੋ, ਕਬੂਤਰ ਦਾ ਜ਼ੋਰ ਲੱਗਿਆ ਹੋਇਆ ਤੇ ਘੱਟ ਹੀ ਦੇਣੀ ਚਾਹੀਦੀ ਹੈ।
ਹਾਂਜੀ। ਫਿਰ ਘੱਟ ਹੀ ਦੇਣੀ ਹੈ।
ਚਾਰ ਤਿੰਨ ਚਾਰ ਬਦਾਮ ਦਓ, ਜਦੋਂ ਖਿੱਚ ਜੂ ਫੇਰ ਦੇ ਦਿਓ।
ਹਾਂਜੀ। ਫਿਰ ਦੇ ਦਿਓ, ਹਿਸਾਬ ਨਾਲ ਦਿਓ।
ਹਾਂ, ਜੇ ਆਪਾਂ ਇੱਕ ਵਾਰੀ ਰਜਾ ਤਾ, ਉਹ ਪਹਿਲਾਂ ਊਂ ਹੋਣਾ ਹੁਣ ਬਦਾਮ ਹੀ ਖਿੱਚ ਲੈ, ਠੀਕ ਨਹੀਂ, ਸਵੇਰ ਨੂੰ ਰਹਿ ਜੀ ਉਵੇਂ ਰਹਿ ਜਾਂਦੀ ਉਹਦੀ।
ਸਹੀ ਆ। ਥੋੜ੍ਹੇ ਥੋੜ੍ਹੇ ਕਰਕੇ ਦੇਣੇ ਆ ਹੈਂ।
ਬਿਲਕੁਲ।
ਤੇ ਰਾਤ ਨੂੰ ਫਿਰ ਉਹਨੂੰ ਕੁਛ ਹੋਰ ਦੇਣਾ ਬਣਿਆ ਪਾਣੀ ਜਾਂ ਕੁਛ?
ਨਹੀਂ, ਪਾਣੀ ਬਣਿਆ ਪਾਣੀ ਤਾਂ ਨਹੀਂ ਪਹਿਲਾਂ ਲੋੜ ਪੈਂਦੀ ਹੈਗੀ।
ਹਾਂਜੀ
ਜੇ ਗਰਮੀ ਗੁਰਮੀ ਦੂਸਰੇ ਉਹ 'ਚ ਬਣਿਆ ਪਾਣੀ ਪੂਣੀ ਲਾਉਣਾ ਚਾਹੀਦਾ, ਗਰਮੀ ਕੱਢਣੀ ਚਾਹੀਦੀ ਆ।
ਹਾਂਜੀ ਹਾਂਜੀ।
ਹਾਂ, ਕਿ ਆਪਾਂ ਜਦੋਂ ਕਬੂਤਰ ਨੂੰ ਗਰਮ ਕਰਨਾ ਰਾਤ ਨੂੰ, ਗਰਮੀ ਜੁੜਿਆ ਹੋਇਆ ਫਿਰ ਵੀ ਉਹਦੇ ਅੰਦਰ ਗਰਮੀ ਪੈ ਜਾਂਦੀ ਆ।
ਤੇ ਹਾਂਜੀ। ਬਿਲਕੁਲ ਬਿਲਕੁਲ ਜੀ।
ਹਾਂ, ਤੇ ਉਹਦੇ ਕਰਕੇ ਹੋ ਜਾਂਦਾ।
ਤੇ ਜਿਹੜੇ ਕੋਈ ਹੋਰ ਵੀ ਚੀਜ਼ ਦੇਣ ਦੀ ਲੋੜ ਪੈਂਦੀ ਆ ਜਿੱਦਾਂ ਮੌਸਮ ਨੋਰਮਲ ਹੀ ਆ ਜਦੋਂ ਮਾਰਚ ਮਹੀਨੇ ਦੇ ਵਿੱਚ?
ਉਹ ਫਿਰ ਆਂਡਾ, ਆਂਡੇ ਜਰਦੀ ਬਦਾਮ ਦੇ ਵਿੱਚ ਉਹਦੇ ਬਰਕ ਦੇ ਵਿੱਚ ਰਲਾ ਕੇ ਦੇਣੀ ਆ ਰਾਤ ਨੂੰ ਬਾਰਾਂ ਇੱਕ ਵਜੇ।
ਅੱਛਾ, ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਮਤਲਬ ਕਹਿੰਦਾ ਉਸ ਤੋਂ ਬਾਅਦ ਜਦੋਂ ਇਹ ਰਾਤ ਨੂੰ ਖਿੱਚ ਲੈਂਦਾ ਸੇਕਾ ਸੂਕਾ ਜਿਹੜਾ ਉਹਦੇ ਪਰਾਂ ਨੂੰ?
ਸੇਕਾ ਸੁੱਕਾ ਦੇਣਾ ਚਾਹੀਦਾ, ਦੋ ਤਿੰਨ ਵਾਰੀ ਦਓ ਰਾਤ ਨੂੰ।
ਰਾਤ ਨੂੰ ਦੋ ਤਿੰਨ ਵਾਰੀ।
ਹਾਂ,
ਤੇ ਕਬੂਤਰ ਇੱਦਾਂ ਅਨੀਂਦਰਾ ਨਹੀਂ ਰਹਿੰਦਾ?
ਨਹੀਂ ਨਹੀਂ, ਕੋਈ ਨੀਂਦਾ ਹੁੰਦਾ ਨਹੀਂ ਹੁੰਦਾ ਹੈਗਾ।
ਠੀਕ ਆ ਜੀ।
ਹਾਂ, ਨਹੀਂ ਨਹੀਂ ਨਹੀਂ
ਅਨੀਂਦਰਾ ਦਾ ਇਹਨੂੰ ਕੋਈ ਫਰਕ ਨਹੀਂ ਪੈਂਦਾ ਹੈ ਕਬੂਤਰ ਨੂੰ। ਤੇ ਸਵੇ
ਨੀਂਦਾ ਦੇਖੋ, ਆਪਾਂ ਜਦੋਂ ਆਪਾਂ ਇੱਕ ਦੋ ਵਾਰੀ ਦਵਾਂਗੇ ਪਾਣੀ, ਉਹਦਾ ਦੇਖਣਾ ਆਪਾਂ ਨੇ ਪੋਟੇ ਦਾ ਖਿੱਚੂਗਾ ਤਾਂ ਹੀ ਖੁਰਾਕ ਖਿੱਚੂਗਾ, ਜੇ ਉਹਦੇ ਅੰਦਰ ਪਾਣੀ ਹੋਊਗਾ ਮਾੜਾ ਮੋਟਾ।
ਹਾਂਜੀ। ਠੀਕ ਆ ਜੀ।
ਹਾਂ,
ਤੇ ਰਾਤ ਨੂੰ ਜਿਹੜਾ ਹੈਗਾ ਉਹਨੂੰ ਪਾਣੀ,
ਤੇ ਨੀਂਦਾ ਤਾਂ ਕਬੂਤਰ ਪੂਰੀ ਕਰ ਹੀ ਲੈਂਦਾ ਬੈਠਾ ਬੈਠਾ।
ਜਿਹੜਾ ਅਸੀਂ ਉਹਨੂੰ ਪਾਣੀ ਪਿਆਣਾ ਆ ਜਦੋਂ ਉੱਡ ਕੇ ਆਇਆ, ਉਹਨੂੰ ਉਹ ਪਾਣੀ ਦੇ ਵਿੱਚ ਕੋਈ ਚੀਜ਼ ਪਾ ਕੇ ਦੇਣੀ ਆ, ਗਲੂਕੋਜ਼ ਜਾਂ ਕੋਈ ਅਦਰ ਹੋਰ ਕੋਈ ਚੀਜ਼?
ਹਾਂ, ਨਹੀਂ ਨਹੀਂ ਨਹੀਂ, ਉਹ ਸਿੰਪਲ ਜਿਹੜਾ ਆਪਾਂ ਗੁੜ ਗੁੜ ਪਹਿਲਾਂ ਦੇਤਾ, ਉਹ ਤਾਂ ਸਿੰਪਲ ਪਾਣੀ ਦਓ।
ਸਿੰਪਲ ਪਾਣੀ? ਹਾਂਜੀ। ਕੋਸਾ ਦੇਣਾ ਉਹ ਵੀ ਪਾਣੀ ਜਾਂ ਠੰਡਾ?
ਬਿਲਕੁਲ ਕੋਸਾ ਕੋਸਾ।
ਕੋਸਾ ਪਾਣੀ ਦੇਣਾ, ਠੰਡੀ ਚੀਜ਼ ਨਹੀਂ ਕੋਈ ਦੇਣੀ ਉਹਨੂੰ।
ਹਾਂ, ਨਾ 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 ਨਾ, ਕੋਸਾ।
ਠੀਕ ਆ ਜੀ। ਤੇ ਜਦੋਂ ਹੁਣ ਠੀਕ ਆ ਜੀ।
ਥਾਲ ਭੰਨ ਲਓ ਬਸ ਪਾਣੀ ਦੀ। ਹਾਂ,
ਤੇ ਸਵੇਰ ਨੂੰ ਜਦੋਂ ਆਪਾਂ ਬਾਜੀ ਛੱਡਣਾ ਆ, ਉਹ ਤੋਂ ਕਿੰਨੀ ਦੇਰ ਪਹਿਲਾਂ ਜਿਹੜੇ ਉਹਨੂੰ ਬਦਾਮ ਜਿਹੜੇ ਉਹ ਦੇਣੇ ਚਾਹੀਦੇ ਆ?
ਹੂੰ ਉਹਨੂੰ ਪੰਦਰਾਂ ਕੁ ਮਿੰਟ ਪਹਿਲਾਂ ਦੇ ਲਓ।
ਠੀਕ ਹੈ ਜੀ।
ਜੇ ਉਹ ਜਾਣੀ ਕਿ ਬਾਜੀ ਤੇ ਜਾ ਕੇ ਘਰੋਂ ਦੇ ਕੇ ਨਾ ਲੈ ਕੇ ਜਾਓ।
ਠੀਕ। ਬਾਜੀ ਤੇ ਉੱਥੇ ਜਾ ਕੇ ਦੇਣੇ ਆ।
ਹਾਂ, ਜੇ ਆਪਾਂ ਘਰੋਂ ਦੇ ਕੇ ਲੈ ਕੇ ਜਾਂਦੇ ਹਾਂ, ਸਕੂਟਰ ਮੋਟਰਸਾਈਕਲ ਤੇ ਗੱਡੀ 'ਚ, ਉੱਤੇ ਗਲਾਸ ਦਿੰਦਾ ਬਦਾਮ।
ਗਲਾਸ ਦਿੰਦਾ ਬਦਾਮ। ਮਤਲਬ ਇਹਦੇ ਨਾਲ ਕੋਈ ਚੱਕਰ ਤਾਂ ਨਹੀਂ ਪੈਂਦਾ ਵੀ ਆਪਾਂ ਜਾ ਕੇ ਉੱਥੇ ਦਿੱਤੇ ਆ ਵੀ ਕਬੂਤਰ ਹੈ ਸ਼ੁਰੂ?
ਨਾ ਨਾ ਨਾ, ਕੋਈ ਚੱਕਰ ਨਹੀਂ ਪੈਂਦਾ। ਜਾਣ ਸਾਰ ਮੈਂ ਉੱਥੇ ਦਓ, ਪੰਦਰਾਂ ਮਿੰਟ ਵੀਹ ਮਿੰਟ ਪਹਿਲਾਂ ਦੇ ਲਓ, ਆਰਾਮ ਦੇ ਨਾਲ ਕਬੂਤਰ ਸੌਖਾ ਰਹਿੰਦਾ ਵਾ।
ਠੀਕ ਆ ਜੀ, ਠੀਕ ਆ।
ਹਾਂ, ਜਿਹੜਾ ਤੁਰਤ ਦਿੰਦੇ ਛੱਡਣ ਟਾਈਮ ਉਹ ਵੀ ਗਲਤ ਆ, ਆਪਾਂ ਕਾਹਲੀ ਕਾਹਲੀ ਦਿੱਤੇ ਪੈਂਦੇ ਫਿਰ।
ਸਹੀ ਹੈ। ਪੰਦਰਾਂ ਮਿੰਟ ਪਹਿਲਾਂ ਦਿਓ।
ਹਾਂ,
ਕਬੂਤਰ ਆਪ ਚੁਗੇ ਜਿਹੜਾ ਉਹੀ ਬਦਾਮ ਕਿ ਜਾਂ ਧੱਕੇ ਨਾਲ ਵੀ ਦੇ ਦੇਣੇ ਚਾਹੀਦੇ ਆ?
ਨਹੀਂ, ਉਹ ਆਪ ਤਾਂ ਘੱਟ ਹੀ ਚੁੱਕਦੇ ਨੇ, ਆਪ ਚੁੱਕੇ ਤਾਂ ਵਧੀਆ ਵਾ।
ਅੱਛਾ, ਨਹੀਂ ਤੇ ਫਿਰ ਫੜ ਕੇ ਦੇਣੇ ਪੈਣੇ।
ਹਾਂ ਹਾਂ, ਮਾਰ ਕੇ ਦੇਣੇ ਪੈਂਦੇ ਨੇ।
ਠੀਕ ਆ, ਠੀਕ ਆ। ਕਿੰਨੇ ਕੁ ਬਦਾਮ, ਸੱਤ ਅੱਠ?
ਨਹੀਂ, ਉਹ ਮੌਸਮ ਦੇ ਹਿਸਾਬ ਨਾਲ ਹੁੰਦਾ ਤੇ। ਹਾਂ,
ਮੌਸਮ ਜੇ ਗਰਮੀ ਜ਼ਿਆਦਾ ਹੋਏ ਫਿਰ ਘੱਟ?
ਗਰਮੀ ਜ਼ਿਆਦਾ ਤਾਂ ਫਿਰ ਪਹਿਲਾਂ ਜ਼ਿਆਦਾ ਗਰਮੀ ਦਾ ਬਾਜੀ ਹੋਣੀ ਦੂਸਰ ਵਾਲੀ। ਹਾਂ, ਜੇ ਬਾਈ ਚਾਂਸ ਹੋ ਜਾਂਦੀ ਆ, ਜਿਵੇਂ ਕਈ ਵਾਰੀ ਹੁਣ ਆਲ ਫਸਟ ਮੈਚ ਆ ਗਿਆ, ਸੱਤ ਦਾ ਟਾਈਮ ਦੋ ਤਿੰਨ ਕਬੂਤਰ ਕਰ ਜਾਂਦੇ ਆ, ਠੀਕ ਆ, ਉਦੋਂ ਤਾਂ ਫਿਰ ਗਰਮੀ ਹਿਸਾਬ ਨਾਲ ਇੱਕ ਦੋ ਬਦਾਮ ਹੀ ਦਿੱਤੇ ਜਾਣਗੇ।
ਮਤਲਬ ਨਾਰਮਲ ਟੈਂਪਰੇਚਰ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ,
ਹਾਂ, ਕੀ ਕਈ ਵਾਰੀ ਨਾ ਵੀ ਦੇਣਾ, ਊਂ ਛੱਡਿਆ ਜਾਣਾ, ਛੱਡਣਾ ਪੈ ਜਾਂਦਾ, ਰਾਤ ਦੀ ਖੁਰਾਕ ਖਿੱਚੀ ਹੋਈ ਜਾਨਵਰ ਨੇ।
ਸਹੀ ਹੈ, ਸਹੀ ਹੈ ਜੀ। ਕਹਿਣ ਦਾ ਮਤਲਬ ਰਾਤ ਦੀ ਸੰਭਾਲ ਤੇ ਹੀ ਸਾਰਾ ਕਬੂਤਰ ਨੇ ਉੱਡਣਾ ਜਿੰਨਾ ਉੱਡਣਾ ਹੈਗਾ ਆ।
ਹਾਂ ਹਾਂ ਬਿਲਕੁਲ।
ਠੀਕ ਆ, ਠੀਕ ਆ ਜੀ। ਬਾਕੀ ਕਬੂਤਰਾਂ ਦੀ ਜਿਹੜੀ ਬਦਾਮਾਂ ਦੀ ਖਿਚਾਈ ਜ਼ਰੂਰੀ ਆ।
ਬਾਕੀ ਸਵੇਰ ਨੂੰ ਦੇਖ ਕੇ ਉਸ ਹਿਸਾਬ ਨਾਲ ਉਹਨਾਂ ਇੱਕ ਅੱਧਾ ਬਦਾਮ ਦੇ ਲਵੇ, ਦੋ ਦੇ ਲਵੇ।
ਦੂਸਰ ਦੇ ਵਿੱਚ ਜਿਹੜਾ ਅਸੀਂ ਪਾਣੀ ਦਿੰਦੇ ਆ ਛੱਡਣ ਲੱਗੇ ਉਸਤਾਦ ਜੀ, ਮਤਲਬ ਨਾਰਮਲ ਦੇਣਾ ਜੀ, ਉਹ ਕਿੰਨਾ ਕੁ ਦੇਣਾ ਚਾਹੀਦਾ ਆ?
ਉਹ ਜਿਵੇਂ ਆਪਾਂ ਪਹਿਲਾਂ ਦਿੱਤਾ ਸੱਠ ਐਮ ਐਲ ਜਾਂ ਚਾਲੀ ਪੰਜਾਹ ਐਮ ਐਲ, ਦੂਏ ਦਿਨ ਤੀਹ ਐਮ ਐਲ ਬਹੁਤ ਆ, ਬਹੁਤ।
ਹਾਂਜੀ, ਪੱਚੀ ਤੀਹ ਦੇਣਾ, ਇਸ ਤੋਂ ਵੱਧ ਨਹੀਂ ਦੇਣਾ।
ਹਾਂ,
ਸਹੀ ਹੈ, ਸਹੀ ਹੈ। ਜੇ ਜ਼ਿਆਦਾ ਦੇ ਦੋ ਕਬੂਤਰ ਬਹਿ ਜੂਗਾ ਹਨਾ, ਉੱਡਣਾ ਔਖਾ ਹੋ ਜਾਂਦਾ, ਪਾਣੀ ਘੱਟ।
ਨਾ ਬਹਿ ਜਾਣਾ, ਭਾਰ ਲੈ ਕੇ ਉੱਠਣਾ ਔਖਾ ਹੋ ਜਾਂਦਾ। ਹਾਂ, ਕਿ ਆਪਾਂ ਬਦਾਮ ਵੀ ਦਿੱਤੇ ਹੋਏ ਨੇ, ਉਹਨੂੰ ਰਾਤ ਨੂੰ ਪਾਣੀ ਦੇਈ ਗਏ ਆ।
ਹਾਂਜੀ ਹਾਂਜੀ ਹਾਂਜੀ,
ਹਾਂ, ਇੱਕ ਥੱਕਿਆ ਹੁੰਦਾ ਮਤਲਬ ਥੱਕ ਥੱਕ ਵੀ ਰਾਤ ਨੂੰ ਲਾਉਣੀ ਆਪਾਂ।
ਸਹੀ ਹੈ, ਸਹੀ ਹੈ ਜੀ। ਥਕਾਵਟ ਵੀ ਉਹਦੀ ਦੂਰ ਕਰਦੇ ਆ।
ਹਾਂ,
ਸਹੀ ਹੈ ਜੀ, ਬਹੁਤ ਵਧੀਆ ਜੀ। ਇਹ ਜੀ ਉਸਤਾਦ ਜੀ ਹੁਣਾਂ ਨੇ ਦੁਸਰ ਦੀ ਖਿਡਾਰ ਜਿਹੜੀ ਹੈਗੀ ਆ ਤੁਹਾਨੂੰ ਦੱਸੀ ਹੈਗੀ ਆ। ਤੇ ਜੇ ਰੱਬ ਨਾ ਕਰੇ ਉਹੀ ਤਿੱਸਰ ਪੈ ਜਾਂਦੀ ਆ ਫੇਰ ਜੀ ਸੇਮ ਪ੍ਰੋਸੈਸ, ਤੇ ਬਦਾਮਾਂ ਦਾ ਘਾਟਾ ਵਾਧਾ?
ਸੇਮ ਹੀ ਹੁੰਦਾ ਬਿਲਕੁਲ। ਨਹੀਂ, ਬਦਾਮਾਂ ਦਾ ਤਾਂ ਤੁਹਾਨੂੰ ਸਿਰਫ ਮੌਸਮ ਜਾਨਵਰ ਦੇ ਖਿੱਚਣ ਤੇ ਹੁੰਦਾ। ਕਈ ਵਾਰੀ ਹੁਣ ਆਪਾਂ ਲਾਇਆ ਜਦੋਂ, ਕਈ ਵਾਰੀ ਉਹਦੇ ਪੋਟੇ 'ਚ ਬਦਾਮ ਹੁੰਦੇ ਨੇ।
ਹਾਂਜੀ ਹਾਂਜੀ, ਠੀਕ ਆ, ਠੀਕ ਆ ਜੀ। ਲਓ ਬਾਈ ਜੀ, ਕਰੋ ਸ਼ੌਂਕ। ਆ ਨਵੇਂ ਪੱਠੇ ਪੱਠੀਆਂ ਜਿਹੜੇ ਬੱਚੇ ਨੇ ਉਹ ਜਿਹੜੇ ਬਾਜੀ ਉੱਡਣਗੇ ਦੋ ਹਜ਼ਾਰ ਚੌਵੀ ਦੇ ਵਿੱਚ, ਤੇ ਸਾਰੇ ਹੀ ਰੰਗ ਬਰੰਗੇ ਹੈ।
ਹੁਣ ਇਹਨਾਂ 'ਚ ਹੀ ਆਪਣਾ ਰਾਜਾ ਲੈਣ ਵੱਧ ਆ ਬਲੱਡ ਰਾਜਿਆਂ ਵਾਲਾ।
ਰਾਜਨ ਬਲੱਡ ਇਹਨਾਂ 'ਚ ਵੀ ਜ਼ਿਆਦਾ, ਮਤਲਬ ਮਿੱਸੇ ਕਰ ਕਰਕੇ ਬਣਾਏ ਨੇ ਸਾਰੇ।
ਹਾਂ ਹਾਂ
ਇੱਕ ਬੰਨੇ ਰਾਜਨ ਆ ਤੇ ਦੂਜੇ ਬੰਨੇ ਬਿੰਦਰ ਪੂਲਾ ਹੋ ਗਿਆ, ਫੌਜੀ ਹੋ ਗਿਆ ਜਾਂ ਸੁੱਖਾ ਹੋ ਗਿਆ, ਅਲੱਗ-ਅਲੱਗ ਜਿਹੜੇ ਹੈਗੇ ਆ ਸਾਰੇ ਇਹਦੇ ਵਿੱਚ ਪਾਏ ਹੋਏ ਨੇ ਜੀ।
ਹਾਂ, ਜਾਂ ਕੋਈ ਹਾਂ ਹਾਂ ਇਸ ਤਰ੍ਹਾਂ ਹੀ ਆ।
ਇਹਨਾਂ ਕਬੂਤਰਾਂ ਦੇ ਨਾਲ ਹੀ ਜਿਹੜੀਆਂ ਹੈਗੀਆਂ ਬਾਈ ਜੀ ਦੋ ਹਜ਼ਾਰ ਚੌਵੀ ਦੀਆਂ ਬਾਜ਼ੀਆਂ ਜਿਹੜੀਆਂ ਛੱਡੀਆਂ ਜਾਣਗੀਆਂ। ਹਾਲੇ ਤੱਕ ਇਹਨਾਂ ਵਿੱਚੋਂ ਪੱਠੇ ਪੱਠੀਆਂ ਜਿਹੜੇ ਉਹ ਅਲੱਗ ਕਰਨ ਵਾਲੇ ਨੇ। ਇਹ ਇੱਕ ਖੁੱਡਾ ਆ, ਦੂਸਰੇ ਖੁੱਡੇ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ। ਬਾਈ ਦੁਸਰ ਦੀ ਖਿਡਾਰ ਜਾਂ ਤਿੱਸਰ ਦੀ ਖਿਡਾਰ 'ਚ ਕੋਈ ਵੱਡੀ ਗੱਲ ਨਹੀਂ ਹੈਗੀ, ਆਪਾਂ ਖੁਦ ਵੀ ਛੱਡੀਆਂ ਦੁਸਰਾਂ, ਤੇ ਆਪਾਂ ਐਵੇਂ ਪੈਸੇ ਨਾ ਖਰਾਬ ਕਰੀ ਜਾਈਏ ਕਰੀਏ ਕਿਸੇ ਪਿੱਛੇ। ਆਪਣੇ ਕਈ ਵਾਰ ਮੈਂ ਦੇਖਿਆ ਖਿਡਾਰੀ ਮੁੰਡੇ ਨੇ ਜੀ ਉਹ ਇੰਨੇ ਲੱਖ ਦੇ ਦਿੱਤਾ ਤੇ ਇੰਨਾ ਦੇ ਦਿੱਤਾ। ਬਾਈ ਜੀ ਮਿਹਨਤ ਕਰਨੀ ਪੈਣੀ ਆ, ਇਕੱਲੇ ਪੈਸੇ ਦੇਣ ਨਾਲ ਕੁਛ ਨਹੀਂ ਬਣਨਾ। ਦੇਣੇ ਆ ਉਹ ਤੁਸੀਂ ਦਓ, ਕੋਈ ਚੱਕਰ ਹੀ ਨਹੀਂ, ਲੈਣ ਵਾਲਿਆਂ ਨੇ ਲੈਣੇ ਆ, ਕਿਸੇ ਨੇ ਖਿਡਾਰ ਕਿਹੜੇ ਹਿਸਾਬ ਨਾਲ ਦੱਸਣੀ ਆ। ਇਸ ਕਰਕੇ ਮੇਰੇ ਵੀਰ ਆਪ ਮਿਹਨਤ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਸਾਰਾ ਕੁਝ ਜਿਹੜਾ ਹੈਗਾ ਸਿੱਖਣ ਨੂੰ ਮਿਲਦਾ ਜਦੋਂ ਤੁਸੀਂ ਆਪ ਖੁਦ ਕਰੋਗੇ ਨਾ ਆਪਣੇ ਹੱਥੀਂ। ਬਹੁਤ ਸਾਰੇ ਖਿਡਾਰੀ ਇੱਦਾਂ ਦੇ ਵੀ ਨੇ ਜਿਹੜੇ ਆਪ ਹੀ ਸਿੱਖੇ ਨੇ ਔਰ ਦੱਸਦੇ ਵੀ ਨੇ, ਤੁਸੀਂ ਇੰਟਰਵਿਊਆਂ ਵੀ ਸੁਣਦੇ ਹੋ ਕਿ ਬਈ ਆਪ ਹੀ ਉਹਨਾਂ ਨੇ ਸਿੱਖ ਸਿੱਖ ਕੇ ਤਜਰਬੇ ਕਰ ਕਰਕੇ। ਕਿਸੇ ਦੇ ਨਾਲ ਰਲੋ, ਯਾਰ ਦੋਸਤ ਬਹੁਤ ਹੁੰਦੇ ਨੇ ਤੇ ਬਹੁਤ ਵਧੀਆ ਜਿਹੜਾ ਸ਼ੌਂਕ ਜਿਹੜਾ ਦੇਖਣ ਨੂੰ ਬਾਈ ਜੀ ਮਿਲ ਜਾਂਦਾ ਹੈਗਾ ਆ। ਇਹ ਹੈ ਜੀ ਇੱਕ ਖੁੱਡਾ ਤੇ ਦੂਸਰੇ ਖੁੱਡੇ ਦਾ ਵੀ ਤੁਹਾਨੂੰ ਮੈਂ ਸ਼ੌਂਕ ਕਰਾਉਣ ਜਾ ਰਿਹਾ ਜੀ। ਇਹ ਹੈ ਜੀ ਦੂਸਰਾ ਖੁੱਡਾ, ਇਹਦੇ ਵਿੱਚ ਬਾਹਲੇ ਅਜੇ ਛੋਟੇ ਬੱਚੇ ਵੀ ਨੇ ਜਿਹੜੇ ਚੱਕੇ ਹੋਏ ਨੇ, ਕੁਝ ਅਣਟੁੱਟ ਪਲ ਜਾਂਦੇ ਨੇ ਉਹ ਵੀ ਹੈਗੇ ਨੇ।
ਲਓ ਵੀ ਮਿੱਤਰੋ, ਬਹੁਤ ਹੀ ਸ਼ਾਨਦਾਰ ਤੇ ਸੋਹਣੇ ਸੋਹਣੇ ਕਬੂਤਰ ਨੇ। ਦੇਖੋ, ਰਾਜਨ ਬਲੱਡ ਸਾਰਿਆਂ ਦੇ ਵਿੱਚ ਆ ਲਗਭਗ, ਕੁਝ ਕੁ ਕਬੂਤਰ ਆ ਜਿਹੜੇ।
ਤਕਰੀਬਨ ਤਕਰੀਬਨ ਬਸ ਅਸਲ ਮੈਂ ਰਾਜਨ ਵਾਲੇ ਹੋ ਗਏ ਤੇ ਨਿਹੰਗ ਵਾਲੇ, ਸੁੱਖੇ ਵਾਲੇ, ਇਹੀ ਬਸ ਬਿੰਦਰ ਭੁੱਲਾ, ਤਿੰਨ ਚਾਰ ਬਲੱਡ ਆਪਸ ਵਿੱਚ ਭਿੜੇ ਹੋਏ ਨੇ ਬਸ।
ਸਹੀ ਹੈ, ਸਹੀ ਹੈ ਜੀ। ਤੇ ਉਸਤਾਦ ਜੀ, ਇਹ ਘਰੇ ਵੀ ਚੰਗੇ ਉੱਡਦੇ ਆ?
ਪੂਰੇ ਐਨ ਫੁੱਲ। ਆਹ ਦੇਖੋ ਹੁਣ ਰੱਤਾ ਕਾਲੀਆਂ ਅੱਖਾਂ ਦਾ ਆ ਘੁੱਗੀ।
ਸਹੀ ਹੈ। ਕਿੱਥੇ ਜੀ? ਆ ਲਓ ਬਾਈ, ਦੇਖੋ ਕਿਆ ਚੀਜ਼ ਆ, ਚਪਟਾ ਸਿਰਾ ਪੂਰਾ ਇਹਦਾ, ਬਹੁਤ ਹੀ ਸੋਹਣਾ ਪੰਛੀ।
ਦੇਖ ਕਲਰ ਦੇਖ, ਇਹਦੇ ਰੰਗ ਹੀ ਭੈਣ ਕਾਲੀਆਂ ਅੱਖਾਂ,
ਹਾਂ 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 ਬਹੁਤ ਹੀ ਸੋਹਣਾ ਜੀ। ਇਹ ਲਓ ਵੀ ਮਿੱਤਰੋ, ਤੁਹਾਨੂੰ ਸ਼ੌਂਕ ਕਰਾਉਂਦੇ ਆ ਨੇੜੇ ਤੋਂ।
ਉਹ ਕਾਲੀ ਜਰਨੈਲ ਵਾਲਿਆਂ ਚੋਂ ਆ ਗਈ।
ਆਹ ਜਿਹੜੀ ਜਰਨੈਲ ਕਾਨਿਆਂ ਵਾਲੀ ਉਹਦੇ ਵਿੱਚੋਂ
ਹੂੰ ਦੋ ਹਾਂ ਮੈਂ ਦਿਖਾਉਂਦਾ, ਇੱਕ ਮਿੰਟ ਫੜਦਾ, ਕਬੂਤਰ ਵੀ ਫੜਦਾ, ਕਬੂਤਰ ਵੀ ਫੜਦਾ, ਇੱਕ ਖੜੀ ਕਬੂਤਰ ਲਗਾਉਣਾ ਫੜ ਕੇ ਮੈਂ।
ਉਧਰਲੇ ਬੰਨੇ ਆ।
ਹੂੰ
ਇਹ ਲਓ ਜੀ, ਇਹ ਕਬੂਤਰੀ ਬਣ ਚੁੱਕੀ ਆ। ਉਸਤਾਦ ਜਰਨੈਲ ਕਾਨਿਆਂ ਵਾਲੇ ਦੇ ਵਿੱਚੋਂ ਇਹ ਕਬੂਤਰੀ ਆ, ਚਿੱਟੀਆਂ ਅੱਖਾਂ ਨੇ ਇਹਦੀਆਂ ਤੇ ਮਖਿਆਲੀ ਆ, ਕਾਲੀ ਮਖਿਆਲੀ ਜਿਹੀ।
ਹੁਣ ਤਾਂ ਰੱਖਾ ਜੋੜਾ ਲਾਵਾਂ ਇਹਨਾਂ ਦਾ ਤਾਂ।
ਇਹ ਲਓ ਜੀ, ਇਹ ਰੋਕ ਲਾਂਗੇ ਜੀ ਆਪਾਂ।
ਹਾਂ ਰੋਕੇ ਹੋਏ ਨੇ ਤਾਂ ਵੈਸੇ ਹੀ ਫਿਰਦੇ ਸੀ।
ਅੱਛਾ, ਇਹ ਦੋਨੇ ਰੋਕ ਲਏ ਨੇ ਜੀ। ਇਹ ਲਓ ਵੀ ਮਿੱਤਰੋ, ਦੇਖੋ ਇੱਕੋ ਜਿਹਾ ਜੋੜਾ ਆ, ਇਹ ਪਿਓਰ ਬਣ ਗਏ ਨੇ ਤੇ ਪਿਓਰਟੀ ਵਾਸਤੇ ਜੋੜਾ ਜਿਹੜਾ ਰੋਕਿਆ ਜਾਊਗਾ ਜੀ। ਸੋਹਣਾ ਜੋੜਾ ਜੀ, ਬਹੁਤ ਵਧੀਆ। ਇਹ ਲਓ ਵੀ ਮਿੱਤਰੋ, ਕਰੋ ਸ਼ੌਂਕ ਇਹਨਾਂ ਦਾ, ਬਹੁਤ ਹੀ ਵਧੀਆ ਤੇ ਸ਼ਾਨਦਾਰ ਹੈ ਜੀ, ਇੱਕੋ ਜਿਹੇ ਨੇ ਜੀ। ਇਹ ਨਰ ਹੈ ਜੀ, ਚਿੱਟੀਆਂ ਦਾ ਬਣ ਗਿਆ।
ਵੱਡੇ ਵਿੱਚ ਦੋ ਵੱਡੇ ਕਬੂਤਰ ਨੇ ਇਹਨਾਂ ਚੋਂ।
ਅੱਛਾ ਅੱਛਾ, ਆ ਲਓ ਜੀ, ਇਹ ਵੀ ਕਰੋ ਸ਼ੌਂਕ। ਇਹ ਕੁਝ ਅਣਟੁੱਟ ਜਿਹੜੇ ਬੱਚੇ ਰਹਿ ਜਾਂਦੇ ਨੇ, ਮਾਂ ਬਾਪ ਦਾਣਾ ਦੇਣਾ ਛੱਡ ਜਾਂਦੇ ਨੇ, ਉਹ ਵੀ ਵਿੱਚ ਹੈਗੇ ਨੇ ਜੀ। ਤੇ ਬਾਕੀ ਮਿੱਤਰੋ, ਸ਼ੌਂਕ ਕਿੱਦਾਂ ਦਾ ਲੱਗਦਾ ਜ਼ਰੂਰ ਦੱਸਣਾ ਜੀ, ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ। ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਜਿਹੜੀਆਂ ਆਪਾਂ ਵੀਡੀਓ ਲੈ ਕੇ ਹਮੇਸ਼ਾ ਜਿਹੜਾ ਆਉਂਦੇ ਰਹਿੰਦੇ ਆ ਜੀ। ਤੇ ਇਹ ਰੱਤਾ ਬੱਚਾ ਜੀ,
ਰੱਤਾ
ਇਹ ਬਿੰਦਰ ਉਸਤਾਦ ਵਾਲਿਆਂ ਚੋਂ?
ਇਹ ਬਿੰਦਰ ਵਾਲਾ ਦਾ ਮਿੱਸਾ,
ਅੱਛਾ, ਉਹਨਾਂ ਦਾ ਮਿੱਸਾ ਆ।
ਇੱਕ ਰੱਤਾ ਇੱਕ ਆ ਚਿੱਟਾ, ਦੋ ਭਾਈ ਨੇ ਆ ਬੱਚਾ ਆਹ।
ਅੱਛਾ, ਆਹ ਜਿਹੜਾ ਚਿੱਟਾ, ਸਹੀ, ਬਹੁਤ ਵਧੀਆ ਜੀ।
ਹਾਂ ਭਰਾ ਹੀ।
ਬਾਕੀ ਬਾਈ ਜੀ, ਸ਼ੌਂਕ ਕਿੱਦਾਂ ਦਾ ਲੱਗਾ ਜ਼ਰੂਰ ਦੱਸਣਾ, ਤੇ ਉਸਤਾਦ ਜੀ ਦੇ ਕਬੂਤਰ ਤੁਹਾਨੂੰ ਕਿੱਦਾਂ ਦੇ ਲੱਗੇ ਇਹ ਵੀ ਜ਼ਰੂਰ ਦੱਸਣਾ ਜੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤਾਂ ਜੋ ਹਰ ਆਉਣ ਵਾਲੀ ਨੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕਿਓ ਜੀ। ਤੇ ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ ਜੀ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।